ਚਲੋ, ਮੈਂ ਰਿੰਕੂ ਜੀ ਬਾਰੇ ਕੀ ਕਹਿ ਸਕਦਾ, ਉਹ ਉਹਨਾਂ ਦੇ ਵਿਚਾਰ ਨੇ, ਐਮਪੀ ਬਣੇ ਆ, ਉਹ ਜਿੱਤੇ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ।
ਜੀ, ਇਸ ਤੋਂ ਇਲਾਵਾ ਗੱਲ ਕਰੀਏ ਜੀ, ਲਗਾਤਾਰ ਅਕਾਲੀ ਦਲ ਦੇ ਜਿਹੜੇ ਉਹਨਾਂ ਦੀ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਥੇਦਾਰ ਸਾਹਿਬ ਨੂੰ ਜਿਹੜੀ ਹਟਾਉਣ ਦੀ ਮੰਗ ਕੀਤੀ ਜਾ ਰਹੀ ਸੀ, ਤਾਂ ਲਗਾਤਾਰ ਇਸ ਦੇ ਉੱਤੇ ਜਿਹੜੀ ਆ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ, ਤੇ Congress ਪਾਰਟੀ ਕਿਵੇਂ ਦੇਖਦੀ ਹੈ ਜੀ?
ਦੇਖੋ, Congress ਪਾਰਟੀ ਤਾਂ ਸਰਬ ਪਾਰਟੀ ਆ, ਕਿਸੇ ਦੀ ਹਿੰਦੂ, ਸਿੱਖ, ਮੁਸਲਿਮ, ਈਸਾਈ ਸਭ ਦੇ ਇੱਥੇ ਇੱਕ ਆ, ਸੈਕੂਲਰ ਪਾਰਟੀ ਆ, ਕਿਸੇ ਵੀ ਧਰਮ ਦੀ ਸਿਆਸਤ Congress ਪਾਰਟੀ ਨਹੀਂ ਕਰਦੀ। ਹਾਂ, ਜਿੱਥੇ ਤੱਕ ਜਥੇਦਾਰ ਸਾਹਿਬ ਦੀ ਗੱਲ ਆ, ਉਹ ਤਾਂ ਬਾਦਲ ਸਾਹਿਬ ਦੀ ਜੇਬ ਚੋਂ ਨਿਕਲਣੇ ਆ। ਇਹੀ ਤਾਂ ਗੱਲ ਆ ਨਾ ਵੀ ਜਿੱਦਣ ਬਾਦਲ ਸਾਹਿਬ ਦੀ ਜੇਬ ਚੋਂ ਪਰਚੀ ਕੋਈ ਨਿਕਲ ਆਊਗੀ, ਉਦੋਂ ਨਵੇਂ ਬਣ ਜਾਣਗੇ। ਗੱਲ ਤਾਂ ਇੰਨੀ ਆ।
ਮੁੱਖ ਮੰਤਰੀ ਸਾਹਿਬ ਨੇ ਅਪੀਲ ਕੀਤੀ ਵੀ ਜਿਹੜਾ ਦਰਬਾਰ ਸਾਹਿਬ ਤੋਂ ਸਿੱਧਾ ਪ੍ਰਸਾਰਣ ਹੁੰਦਾ, ਬਾਕੀ ਚੈਨਲਾਂ ਵਾਸਤੇ ਵੀ ਖੋਲ੍ਹਿਆ ਜਾਵੇ, ਅਸੀਂ ਪੂਰਾ ਪੈਸਾ ਦੇਵਾਂਗੇ ਜੋ ਵੀ ਐਸਜੀਪੀਸੀ ਨੂੰ ਲੋੜ ਪਏਗੀ।
ਤੇ ਇਹ ਦੇਖੋ, ਗੁਰਬਾਣੀ ਤਾਂ ਸਭ ਦੀ ਆ, ਤੇ ਇੱਕ ਚੈਨਲ ਜੇ ਉਹਦੇ ਉੱਤੇ ਕੋਈ ਇੱਕ ਤਰ੍ਹਾਂ ਦਾ ਕਬਜ਼ਾ ਕਰੀ ਬੈਠਾ ਏ ਤਾਂ ਮੈਂ ਸਮਝਦਾ ਉਹ ਤਾਂ ਗੱਲ ਕੋਈ ਚੰਗੀ ਨਹੀਂ ਗੀ। ਬਾਕੀ ਜਿਹੜਾ ਏ ਉਹ ਐਸਜੀਪੀਸੀ, ਕਿਉਂਕਿ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਉਹ ਦੇਖਣਾ ਏ, ਉਹਨਾਂ ਦਾ ਡੋਮੇਨ ਆ ਇਹ, ਕਿਉਂਕਿ ਉਹ ਇੱਕ ਬਰਾਬਰ ਜਿਹੜੀ ਆ ਉਹ ਸਰਕਾਰ ਦਾ ਕੰਮ ਕਰਦੀ ਆ। ਸੀਐਮ ਸਾਹਿਬ ਨੇ ਆਪਣਾ ਸੁਝਾਅ ਦਿੱਤਾ ਏ, ਉਹ ਮੈਂ ਸਮਝਦਾ ਉਸ ਗੱਲ ਨੂੰ ਮੈਂ ਵੀ welcome ਕਰਦਾ, ਕਿਉਂਕਿ ਸਭ ਦਾ ਹੀ ਹੱਕ ਆ ਜਿਹੜਾ ਕੋਈ ਚਾਹੁੰਦਾ ਗੁਰਬਾਣੀ ਉੱਥੋਂ। ਪਰ ਹਾਂ, ਜਿਹੜੇ ਦੋ ਤਿੰਨ ਕੁਐਸਚਨ ਉਠਾਏ ਆ ਉਹਨਾਂ ਨੇ, ਉਹ ਵੀ ਬਹੁਤ ਇੰਪੋਰਟੈਂਟ ਨੇ ਜਿਹੜੇ ਐਸਜੀਪੀਸੀ ਨੇ ਉਠਾਏ ਆ, ਵੀ ਜੇ ਕੋਈ ਪ੍ਰਸਾਰਣ ਕਰਦਾ ਏ ਚੈਨਲ ਤੇ, ਤੇ ਉਹ ਇੱਕਦਮ ਐਡ ਆ ਜਿਹੜੀ ਆਪਣੀ, ਕੋਈ ਉੱਥੇ ਕੋਈ ਪਾਨ ਦੀ, ਕੋਈ ਆਪਣੇ ਕੱਪੜਿਆਂ ਦੀ, ਕੋਈ ਮੈਂ ਹੁਣ ਕੀ ਕਵਾਂ, ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਐਡਸ ਨੇ ਜਿਹੜੀਆਂ ਆਉਂਦੀਆਂ ਏ, ਉਹ ਗੁਰਬਾਣੀ ਵਿੱਚ ਨਹੀਂ ਆ ਸਕਦੀਆਂ। ਤੇ ਇਹੋ ਜਿਹੇ ਚੈਨਲ ਜੇ ਕਮਿਟ ਕਰਦੇ ਆ ਵੀ ਜਿੰਨਾ ਚਿਰ ਗੁਰਬਾਣੀ ਚੱਲੇਗੀ ਕੋਈ ਵੀ ਲਕਸ ਅੰਡਰਵੇਅਰ ਬਣਾਉਣ ਦੀ ਐਡ ਨਹੀਂ ਆਏਗੀ, ਇਹੋ ਜਿਹੀਆਂ ਚੀਜ਼ਾਂ ਜੇ ਆਉਣਗੀਆਂ ਫਿਰ ਉਹ ਇੱਕ ਸੋਚਣ ਦਾ ਵੀ ਵਿਸ਼ਾ ਏ, ਉਹ ਬੜੀ ਗੰਭੀਰ ਗੱਲ ਆ, ਕਿਤੇ ਐਵੇਂ ਨਹੀਂ ਗੀ ਗੱਲ। ਉਹ ਸਰਕਾਰ ਤੇ ਐਸਜੀਪੀਸੀ ਇਸ ਕਰਕੇ ਬਹਿ ਕੇ ਦੋਨੋਂ ਗੱਲਾਂ ਕਰ ਸਕਦੇ ਆ ਕਿਸ ਤਰੀਕੇ ਨਾਲ ਇਹਨੂੰ ਨਿਬੇੜਨਾ ਹੈ।
ਐਮਪੀ ਸਾਹਿਬ, ਸਰਕਾਰੀ ਜਿਹੜੀਆਂ ਜ਼ਮੀਨਾਂ ਜਾਂ ਸ਼ਾਮਲਾਟ ਦੀਆਂ ਜ਼ਮੀਨਾਂ, ਉਹ ਸੀਐਮ ਦੇ ਆਦੇਸ਼ ਹੋਏ ਨੇ ਕਿ ਉਹਨੂੰ ਜਲਦ ਖਾਲੀ ਕਰ ਦਿੱਤਾ ਜਾਵੇ, ਤਾਂ ਇੱਕ ਸੁੱਖ ਵਿਲਾਸ ਨੂੰ ਲੈ ਕੇ ਵੀ ਲਗਾਤਾਰ ਜਿਹੜਾ ਅਕਾਲੀ ਦਲ ਨੇ ਸਵਾਲ ਚੁੱਕੇ ਨੇ।
ਉਹ ਤਾਂ ਸੁਖਬੀਰ ਬਾਦਲ ਨੇ ਕਿਹਾ ਵੀ ਹਿੰਮਤ ਆ ਤਾਂ ਆ ਜਾਓ ਭਾਈ, ਗੱਲਾਂ ਨਾਲ ਕੁਝ ਨਹੀਂ ਹੁੰਦਾ, ਗਰੀਬ ਆਦਮੀ ਜ਼ਮੀਨ ਤਾਂ ਕੋਈ ਖੋਹ ਲਵੇ। ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇਹ ਕਿਹਾ ਏ ਬਈ ਜੇ ਕਾਗਜ਼ ਨੇ ਜਾਂ ਦਸਤਾਵੇਜ਼ ਨੇ ਤਾਂ ਆ ਜਾਓ, ਖੁੱਲ੍ਹਾ ਸੱਦਾ ਏ ਤੁਹਾਨੂੰ। ਤੇ ਇਸ ਕਰਕੇ ਹੁਣ ਦੇਖਦੇ ਆ ਕੌਣ ਸੱਚ ਬੋਲਦਾ, ਕੌਣ ਝੂਠ ਬੋਲਦਾ।
ਜੀ, ਜਿਹੜੀਆਂ ਸ਼ਾਮਲਾਟ ਦੀਆਂ ਜ਼ਮੀਨਾਂ ਨੂੰ ਲੈ ਕੇ ਆ ਰਿਹਾ, ਲੋ ਲੰਗਰ ਦੀਆਂ ਜ਼ਮੀਨਾਂ ਨੂੰ ਲੈ ਕੇ ਆ ਰਿਹਾ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਸਰਕਾਰਾਂ ਹਮੇਸ਼ਾ ਹੀ ਇਸ ਗੱਲ ਤੇ ਲੱਗਦੀ ਆ, ਤੇ ਜਿਹੜੇ ਲੋਕ ਹੁੰਦੇ ਆ, ਦੇਖੋ ਜੇ ਤਾਂ ਕਿਸੇ ਵੀ ਜ਼ਮੀਨ ਤੇ ਅਮੀਰ ਆਦਮੀ ਬੈਠਾ, ਕੋਈ ਐਮਐਲਏ ਬੈਠਾ, ਐਮਪੀ ਬੈਠਾ, ਐਕਸ ਐਮਪੀ, ਐਕਸ ਐਮਐਲਏ, ਜਾਂ ਕੋਈ ਸਿਆਸੀ ਬੰਦਾ ਬੈਠਾ, ਜਾਂ ਪਾਵਰਫੁਲ ਕੋਈ ਡੇਰਾ ਕੋਈ ਬੈਠਾ ਹੈ ਉਹਨੂੰ ਹਟਾਉਣਾ ਚਾਹੀਦਾ। ਜੇ ਕੋਈ ਗਰੀਬ ਆਦਮੀ ਬੈਠਾ ਹੈ, ਲੋੜਵੰਦ ਨੇ, ਜੇ ਕਿਸੇ ਨੇ ਕੋਈ ਘਰ ਪਾ ਲਿਆ ਜਿਹਦੇ ਕੋਲ ਕੋਈ ਜਗ੍ਹਾ ਨਹੀਂ ਗੀ ਜਾਂ ਜਿਹਦੇ ਕੋਲ ਜ਼ਮੀਨ ਨਹੀਂ, ਉਹ ਗਰੀਬ ਆਦਮੀ ਨੂੰ ਜੇ ਛੇੜਨਗੇ ਤਾਂ ਉਹ ਬੜੀ ਮਾੜੀ ਗੱਲ ਹੋਊਗੀ। ਗਰੀਬ ਆਦਮੀ ਦੇ ਕੋਲ ਆਪਣੀ ਕੋਈ ਜਗ੍ਹਾ ਤਾਂ ਹੈ ਨਹੀਂ, ਜੇ ਸਰਕਾਰ ਦੀ ਜਗ੍ਹਾ ਤਾਂ ਉਹਦੀ ਉਹ ਆ। ਤੇ ਇਸ ਕਰਕੇ ਬੜਿਆਂ ਧਨਾੜਾਂ ਨੂੰ ਜਿਹਨੂੰ ਮਰਜ਼ੀ ਛੇੜਨ, ਗਰੀਬ ਨੂੰ ਨਾ ਛੇੜਨ।
ਐਮਪੀ ਸਾਹਿਬ, ਸ਼ਹਿਰ 'ਚ ਵੱਖ-ਵੱਖ ਪ੍ਰੋਜੈਕਟ ਚੱਲ ਰਿਹਾ, ਤੁਸੀਂ ਬੀਤੇ ਦਿਨੀ ਵੀ ਮੀਟਿੰਗ ਲਈ ਸੀ, ਕੀ ਲੱਗਦਾ ਹੁਣ?
ਨਹੀਂ, ਅੱਜ ਵੀ ਮੈਂ ਮੀਟਿੰਗ ਇਹ ਸ਼ੁਰੂ ਕੀਤੀ ਸੀ। ਅੱਜ ਵੀ ਬਹੁਤ ਜਿਹੜੇ ਆ ਉਹ ਊਣਤਾਈਆਂ ਸੀ, ਜਿਹੜਾ ਠੇਕੇਦਾਰ ਆ ਉਹ ਉੱਥੇ ਮੌਜੂਦ ਨਹੀਂ ਸੀ, ਆਫੀਸਰ ਮੌਜੂਦ ਨਹੀਂ ਸੀ ਬਹੁਤ ਜਿਹੜੇ, ਤੇ ਉਹ ਮੀਟਿੰਗ ਇੱਕਦਮ ਬੜੀ ਸਖਤੀ ਨਾਲ ਮੈਂ ਪੋਸਟਪੋਨ ਕੀਤੀ ਆ। ਤੇ ਅਗਲੀ ਮੀਟਿੰਗ ਮੈਂ ਸੀਐਮ ਸਾਹਿਬ ਨਾਲ ਗੱਲ ਕੀਤੀ ਆ। ਸੀਐਮ ਸਾਹਿਬ ਨੂੰ ਇਹ ਕਿਹਾ ਵੀ ਇਹ ਬੁੱਢਾ ਦਰਿਆ ਪ੍ਰੋਜੈਕਟ ਕਿਸੇ ਕੋਈ ਪਾਰਟੀ ਦਾ ਇਹਦੇ ਵਿੱਚ ਗੱਲ ਨਹੀਂ ਗੀ, ਇਹ ਸਾਰੇ Punjab ਦਾ ਮੁੱਦਾ ਏ ਤੇ ਇਹਦੇ ਵਿੱਚ ਸਾਰੇ ਆਫੀਸਰ ਮੌਜੂਦ ਰਹਿਣੇ ਚਾਹੀਦੇ ਆ। ਅਗਲੀ ਮੀਟਿੰਗ ਜਿਹੜੀ ਆ ਉਹਦੇ ਵਿੱਚ ਡੀਸੀ, ਸੀਪੀ, ਕਾਰਪੋਰੇਸ਼ਨ ਦੇ ਕਮਿਸ਼ਨਰ, ਜਿਹੜਾ ਮਹਿਕਮਾ ਏ ਪੋਲਿਊਸ਼ਨ ਬੋਰਡ, ਸੀਵਰੇਜ ਬੋਰਡ ਤੇ ਸਾਰੇ ਮਹਿਕਮੇ ਹਾਜ਼ਰ ਰਹਿਣਗੇ। ਤੇ ਜਿਹੜਾ ਉਹ ਠੇਕੇਦਾਰ ਆ ਜਿਹੜਾ ਵੱਡਾ ਬੰਬੇ ਤੋਂ, ਜੇ ਉਹ ਨਹੀਂ ਇੱਥੇ ਆਊਗਾ, ਉਹਦੀ ਟੀਮ ਪ੍ਰੋਪਰ ਨਹੀਂ ਆਏਗੀ, ਤਾਂ ਮੁੜ ਕੇ ਉਹ 'ਤੇ ਸਖਤ ਕਾਰਵਾਈ ਆ ਜਿਹੜੀ ਉਹ ਕੀਤੀ ਜਾਊਗੀ। ਧੰਨਵਾਦ।
Thank you.